ਤੇ ਸੂਦ ਸਾਹਿਬ, ਕੱਲ੍ਹ ਹੁਸ਼ਿਆਰਪੁਰ ਕਾਂਗਰਸ ਵੱਲੋਂ ਸੁੰਦਰ ਸ਼ਾਮ ਅਰੋੜਾ ਦੀ ਅਗਵਾਈ ਦੇ ਵਿੱਚ ਧਰਨਾ ਦਿੱਤਾ ਗਿਆ ਹੈ ਪੰਜਾਬ ਸਰਕਾਰ ਦੇ ਵਿਰੁੱਧ, ਕਾਨੂੰਨ ਵਿਵਸਥਾ ਨੂੰ ਲੈ ਕੇ, ਭ੍ਰਿਸ਼ਟਾਚਾਰ ਦੇ ਮਾਮਲਿਆਂ ਨੂੰ ਲੈ ਕੇ। ਕੀ ਕਹਿਣਾ ਚਾਹੁੰਦੇ ਹੋ, ਕੀ ਟਿੱਪਣੀ ਕਰਨਾ ਚਾਹੁੰਦੇ ਹੋ?
ਦੇਖੋ, ਬੜੇ ਵੱਡੇ ਮੁੱਦੇ ਆ ਪੰਜਾਬ ਦੇ ਦੋਨੇ ਹੀ। ਕਾਨੂੰਨ ਵਿਵਸਥਾ ਦਾ ਵੀ ਬਹੁਤ ਬੁਰਾ ਹਾਲ ਆ ਔਰ ਭ੍ਰਿਸ਼ਟਾਚਾਰ ਤਾਂ ਮਤਲਬ ਜਿਹਨੂੰ ਰਿਕਾਰਡ ਟੁੱਟ ਗਏ ਕਹਿੰਦੇ ਆ। ਬਦਲਾਅ ਵਾਲੀ ਸਰਕਾਰ ਸੀ, ਉਹ ਕਹਿੰਦੇ ਸੀ ਅਸੀਂ ਭ੍ਰਿਸ਼ਟਾਚਾਰ ਕਰਦੀਆਂ, ਕਦੀ ਉਹ ਆਉਂਦੇ, ਕਦੀ ਉਹ ਆਉਂਦੇ ਆ, ਖਾਈ ਜਾਂਦੇ ਆ। ਪਰ ਅਮ, ਬਹੁਤ ਸਾਰੇ ਐਸੇ ਪ੍ਰੂਫ ਇਕੱਠੇ ਹੋ ਗਏ, ਇਹਨਾਂ ਦੇ ਮੰਤਰੀ ਵੀ ਇਨਵੋਲਵ ਹੋ ਗਏ, ਇਹਨਾਂ ਦੇ ਐਮਐਲਏ ਵੀ ਇਨਵੋਲਵ ਹੋ ਗਏ ਆ ਤੇ ਭ੍ਰਿਸ਼ਟਾਚਾਰ ਦੇ ਵਿੱਚ ਵੀ। ਔਰ ਇਸ ਸਰਕਾਰ ਨੇ ਅ, ਇੱਕ ਯੂਨੀਫਾਰਮ ਪਾਲਿਸੀ ਕੋਈ ਨਹੀਂ ਆ, ਕਿਸੇ ਦੇ ਖਿਲਾਫ ਕਾਰਵਾਈ ਕਰਨੀ, ਕਿਸੇ ਦੇ ਨਹੀਂ ਕਰਨੀ। ਕਾਂਗਰਸ ਨੇ ਅ, ਠੀਕ ਆ, ਉਹਨਾਂ ਦਾ ਇੱਕ ਪੋਲੀਟੀਕਲ ਧਰਨਾ ਸੀਗਾ ਇਹ, ਅ, ਹੋਣਾ ਵੀ ਚਾਹੀਦਾ ਆ, ਚੰਗਾ ਆ ਤੇ ਬਾਕੀ ਪਾਰਟੀਆਂ ਵੀ ਕਰ ਰਹੀਆਂ, BJP ਵੀ ਆਪਣੇ ਹਿਸਾਬ ਨਾਲ ਕਰਦੀ ਰਹਿੰਦੀ ਆ। ਤੇ ਅਰੋੜਾ ਜੀ ਤਾਂ ਖੁਦ ਘਿਰੇ ਹੋਏ ਆ ਭ੍ਰਿਸ਼ਟਾਚਾਰ ਦੇ ਕੇਸਾਂ ਦੇ ਵਿੱਚ। ਤੇ ਇਹ ਬੜੀ ਇੰਟਰਸਟਿੰਗ ਗੱਲ ਕੱਲ੍ਹ ਦੇਖਣ ਨੂੰ ਮਿਲੀ ਆ ਕਿ ਅ, ਅਰੋੜਾ ਜੀ, ਜਿਨ੍ਹਾਂ ਤੇ ਦੋ ਤਿੰਨ ਕੇਸਾਂ ਦੇ ਕਾਰਵਾਈ ਚੱਲ ਰਹੀ ਆ, ਦੋ ਐਫ ਆਈ ਆਰਾਂ ਵੀ ਹੋਈਆਂ, ਇੱਕ ਇਨਕੁਆਇਰੀ ਵੀ ਚੱਲ ਰਹੀ ਆ, ਉਹ ਭ੍ਰਿਸ਼ਟਾਚਾਰ ਦੀ ਗੱਲ ਕਰਨ। ਸੋ ਅ, ਬੰਦਾ ਅਮ, ਦੇਖੋ, ਪਬਲਿਕ ਨੂੰ ਤਾਂ ਜੇ ਤੁਸੀਂ ਟੀਚ ਕਰਨਾ ਹੋਵੇ, ਪਹਿਲਾਂ ਆਪ ਅ, ਉਹ ਚੀਜ਼ ਤੇ ਉਤਰਨਾ ਪੈਂਦਾ ਪੂਰੇ। ਤੇ ਚੰਗੀ ਗੱਲ ਆ, ਕ- ਕੋਈ ਵੀ ਭ੍ਰਿਸ਼ਟਾਚਾਰ ਦੇ ਖਿਲਾਫ ਗੱਲ ਕਰਦਾ ਤਾਂ ਬਹੁਤ ਚੰਗੀ ਗੱਲ ਆ, ਪਰ ਜੇ ਬੰਦਾ ਆਪ ਭ੍ਰਿਸ਼ਟਾਚਾਰ 'ਚ ਫਸਿਆ ਹੋਵੇ ਤਾਂ ਉਹਦਾ ਅਸਰ ਨਹੀਂ ਹੁੰਦਾ ਲੋਕਾਂ ਤੇ। ਫਿਰ ਲੋਕੀ ਕਹਿੰਦੇ, "ਤੁ- ਆਪਣਾ ਤਾਂ ਦੇਖੋ, ਤੁਸੀਂ ਲੋਕਾਂ ਵੱਲ ਗੱਲ ਕਰਦੇ।" ਸੋ ਇਸ ਕਰਕੇ ਮੈਂ ਸਮਝਦਾ ਕਿ ਉਹਦਾ ਇਫੈਕਟ ਨਹੀਂ ਪੈਂਦਾ ਹੈਗਾ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.